ਆਹ ਦੇਖੋ ਬਈ, ਪੱਗਾਂ ਰੋਲੀਆਂ ਜਾ ਰਹੀਆਂ ਨੇ, ਪੱਗਾਂ ਰੋਲੀਆਂ ਜਾ ਰਹੀਆਂ ਨੇ। ਇੱਥੇ ਕੁੜੀਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ। ਜਿਹੜਾ ਧਰਨਾ ਚੁਕਾਉਣ ਪ੍ਰਸ਼ਾਸਨ ਆਇਆ ਹੋਇਆ ਇੱਥੇ, ਉਹ ਦੇਖੋ ਅਧਿਆਪਕਾਂ ਦੀਆਂ ਪੱਗਾਂ ਜਿਹੜੀਆਂ ਲਾਹੀਆਂ ਜਾ ਰਹੀਆਂ ਨੇ, ਉਹਨਾਂ ਦੇ ਉੱਪਰ ਭਾਰੀ ਲਾਠੀਚਾਰਜ ਕੀਤਾ ਜਾ ਰਿਹਾ। ਜੇ ਦੇਖੋ ਵੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਕਿੰਨਾ ਘਟੀਆ ਵਤੀਰਾ ਹੋਇਆ। ਸੱਤਰ ਦਿਨਾਂ ਤੋਂ ਹੱਕ ਮੰਗਦੇ ਅਧਿਆਪਕਾਂ ਨੂੰ ਲਾਠੀ ਚਾਰਜ ਕੀਤਾ ਗਿਆ, ਉਹਨਾਂ ਦੀ ਕੁੱਟਮਾਰ ਕੀਤੀ ਗਈ। ਆਹ ਦੇਖੋ ਜੀ, ਦੇਖੋ ਕਿਵੇਂ ਪੱਗਾਂ ਲਾਹੀਆਂ ਇਹਨਾਂ ਨੇ। ਆਹ ਪੁਲਿਸ ਦੇ ਹੱਥਾਂ ਦੇ ਵਿੱਚ ਪੱਗਾਂ ਦੇਖ ਸਕਦੇ ਹੋ ਤੁਸੀਂ, ਆਹ ਪੱਗਾਂ ਦੇਖ ਸਕਦੇ ਹੋ। ਉਧਰ ਕੁੜੀਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ। ਦੇਖੋ ਕੁੜੀਆਂ ਦੇ ਉੱਪਰ ਪੱਗਾਂ ਲਾਹੀਆਂ ਇਹਨਾਂ ਨੇ, ਪੱਗਾਂ ਲਾਹੀਆਂ ਇਹਨਾਂ ਨੇ। ਕੁੜੀਆਂ ਨੂੰ ਦੇਖੋ ਕਿਵੇਂ ਚੱਕਿਆ ਜਾ ਰਿਹਾ। ਦੇਖੋ ਦੇਖੋ ਕਿਵੇਂ ਕੁੜੀਆਂ ਦੇ ਉੱਪਰ ਕੁੱਟਮਾਰ ਕੀਤੀ ਜਾ ਰਹੀ ਹੈ। ਕੁੜੀਆਂ ਦੀ, ਕੁੜੀਆਂ ਦੇ ਦੇਖੋ ਕਿਵੇਂ ਕੁੱਟਮਾਰ ਕੀਤੀ ਜਾ ਰਹੀ ਆ। ਕੁੜੀਆਂ ਦੇ ਜਿਹੜੇ ਕੱਪੜੇ ਪਾੜੇ ਗਏ ਨੇ। ਜਿਹੜਾ ਉਧਰ ਦੇਖੋ ਬੁੱਢੇ ਬਾਬਿਆਂ ਨੂੰ ਕਿਵੇਂ ਕੁੱਟਿਆ ਜਾ ਰਿਹਾ। ਆਹ ਦੇਖੋ ਜਿਹੜੇ ਇੱਥੇ ਵੀ ਦੇਖੋ ਜਿਹੜਾ ਗਲਮੇ ਪਾੜੇ ਗਏ ਨੇ, ਜਿਹੜੇ ਗਲਮੇ ਇੱਥੇ ਪਾੜੇ ਗਏ ਨੇ, ਗਲਾਂ ਤੋਂ ਘੁੱਟਿਆ ਗਿਆ, ਗਲ ਫੜ ਕੇ ਸਾਨੂੰ ਜਿਹੜਾ ਉਹ ਕੀਤਾ ਗਿਆ। ਉਹ ਬਜ਼ੁਰਗ ਬਾਬਿਆਂ ਨੂੰ ਦੇਖੋ ਕਿਵੇਂ ਧੂਇਆ ਜਾ ਰਿਹਾ। ਦੇਖੋ ਉਧਰ ਔਰਤਾਂ ਉੱਪਰ ਕਿਵੇਂ ਔਰਤਾਂ ਅਤਿਆਚਾਰ ਕਰ ਰਹੀਆਂ ਨੇ। ਉਧਰ ਬਾਬੇ ਨੂੰ ਦੇਖੋ ਜਿਹੜਾ ਪੂਰਾ ਅਤਿਆਚਾਰ ਕੀਤਾ, ਜਿਹੜਾ ਪੂਰਾ ਅਤਿਆਚਾਰ ਕੀਤਾ ਹੋਇਆ।
ਮੇਰਾ ਮੋਬਾਈਲ ਡਿੱਗ ਗਿਆ ਯਾਰ ਉੱਥੇ, ਮੇਰਾ ਮੋਬਾਈਲ ਡਿੱਗ ਗਿਆ ਉੱਥੇ।
ਹੈ। ਆਹ ਦੇਖੋ ਜੀ, ਕੱਪੜੇ ਪਾੜ ਤੇ ਜੀ,
ਕੱਪੜੇ ਪਾਤੇ ਦੇਖੋ।
ਤੇ ਉਧਰ ਦੇਖੋ ਔਰਤਾਂ ਦੇ ਉੱਪਰ ਕਿਵੇਂ
ਉਹ ਚੱਕ ਕੇ ਲਈ ਆਉਂਦੀ ਆ, ਉਹਨੂੰ ਦਿਖਾ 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 ਜਲਦੀ ਦਿਖਾ, ਉਹ ਚੱਕ ਕੇ ਦਿਖਾ।
ਅਤਿਆਚਾਰ ਕੀਤਾ ਜਾ ਰਿਹਾ। ਦੇਖੋ
ਲਾਈਵ ਹੋ ਜਾਓ ਲਾਈਵ।
ਦੇਖੋ ਅਤਿਆਚਾਰ ਕੀਤਾ ਜਾ ਰਿਹਾ ਕੁੜੀਆਂ ਨੂੰ, ਕਿਵੇਂ ਲਾਠੀ ਚਾਰਜ ਕੀਤਾ ਜਾ ਰਿਹਾ। ਉਧਰ ਦੇਖੋ।
ਜਿੰਦਾਬਾਦ ਜਿੰਦਾਬਾਦ।
ਮੁਰਦਾਬਾਦ ਮੁਰਦਾਬਾਦ
ਓਏ ਉਹ ਪਿੰਡ ਵਾਲੇ ਪੈ ਗਏ, ਓਏ ਪਿੰਡ ਵਾਲੇ ਪੈ ਗਏ, ਚੱਲੋ ਪਿੰਡ ਵਾਲੇ ਪੈ ਗਏ, ਪਿੰਡ ਵਾਲੇ ਪਿੰਡ ਵਾਲੇ ਪੈ ਗਏ, ਓਏ ਪੈ ਗਏ। ਆ ਚੱਕ ਦੇ ਓਏ, ਆ ਚੱਕ ਦੇ ਓਏ, ਆ ਚੱਕ ਦੇ ਓਏ, ਗਲੇ ਤੇ ਲਾ ਦੋ, ਪੈ ਜਾਓ ਓਏ।
ਮੁਰਦਾਬਾਦ ਮੁਰਦਾਬਾਦ। ਲੋਕਾਂ ਦੇ ਹੁਣ ਵੱਧਦੇ ਜਾਣੇ, ਲੋਕਾਂ ਦੇ ਹੁਣ ਵੱਧਦੇ ਜਾਣੇ, ਲੋਕਾਂ ਦੇ ਹੁਣ ਵੱਧਦੇ ਜਾਣੇ, ਲੋਕਾਂ ਦੇ ਹੁਣ ਵੱਧਦੇ ਜਾਣੇ। ਚੌਕਣੇ ਆਵਾਂਗੇ। ਮੁਰਦਾਬਾਦ ਮੁਰਦਾਬਾਦ।
ਆਪਣੇ ਗਰੁੱਪ ਚ ਬਾਈ ਮੇਰਾ ਨਾ ਮੈਂ ਉਹ ਡਿੱਗ ਪਿਆ ਮੋਬਾਈਲ ਉੱਥੇ।